ਕੀ ਨਾਮ ਹੈ ਵੀ ਤੁਹਾਡਾ?
ਸੁਖਵਿੰਦਰ ਸਿੰਘ ਜੀ ਮੇਰਾ।
ਸੁਖਵਿੰਦਰ, ਕੀ ਹੋਇਆ ਤੁਹਾਡੇ ਨਾਲ?
ਮੇਰੇ ਕਮਾਲ ਕੇ ਦੁਕਾਨ ਆ ਲੱਕੀ ਬੁੱਕ ਡਿਪੂ ਦੇ ਨਾਮ 'ਤੇ, ਅਤੇ ਇਹ ਆਪਣੇ ਇਹ ਮੁੰਡੇ ਆਏ ਸੀਗੇ। ਪਹਿਲਾਂ ਵੀ ਇਹਨਾਂ ਮੈਨੂੰ ਦੋ ਤਿੰਨ ਵਾਰ ਧਮਕੀਆਂ ਪਹਿਲਾਂ ਵੀ ਦਿੱਤੀਆਂ ਸੀਗੀਆਂ, ਅਤੇ ਆ ਕੇ ਇੱਕ ਪਹਿਲਾਂ ਇਹ ਮੁੰਡਾ ਆਇਆ ਸੀਗਾ ਦ ਆਪਣੇ ਦਿਲਪ੍ਰੀਤ ਬਾਵਾ, ਇਹ ਪਹਿਲਾਂ ਸਾਡੇ ਨਾਲ ਬੋਲਦਾ ਰਿਹਾ। ਫਿਰ ਇਹਦੇ ਨਾਲ ਦੋ ਮੁੰਡੇ ਹੋਰ ਸੀਗੇ, ਉਹ ਆ ਕੇ ਸਾਡੇ ਆਉਂਦੇ ਹੀ ਗਲ ਪੈ ਗਏ। ਉਹਨਾਂ ਸਾਡੇ ਨਾਲ ਬਹੁਤ ਕੁੱਟਮਾਰ ਕੀਤੀ, ਨੁਕਸਾਨ ਵੀ ਕਾਫੀ ਹੋਇਆ ਸਾਡਾ, ਠੀਕ ਹੈ, ਨੁਕਸਾਨ ਵੀ ਕਾਫੀ ਕਰਕੇ ਗਏ ਆ।
ਇਹਨੂੰ ਸਿੱਧਾ ਹੋ ਤੇ ਗੱਲ ਕਰਦਾ।
ਅਤੇ ਆਪਣੇ ਜਿਹੜਾ ਮੁੰਡਾ ਆਪਣੇ ਇਹਦੇ ਨਾਲ ਦੋ ਤਿੰਨ ਹੋਰ ਮੁੰਡੇ ਬਾਹਰ ਸੀਗੇ, ਉਹ ਅੰਦਰ ਆਏ ਨਹੀਂ, ਪਰ ਇਹ ਪਲਾਨ ਪੂਰਾ ਬਣਾਇਆ ਸੀਗਾ ਇਹਨਾਂ ਸਾਨੂੰ। ਚੌਦਾਂ ਤਰੀਕ ਦੀ ਗੱਲ ਆ, ਇਹਨਾਂ ਸਾਨੂੰ ਮਤਲਬ ਵੀ ਦੁਕਾਨ 'ਤੇ ਆ ਕੇ ਉਦੋਂ ਵੀ ਸਾਨੂੰ ਦੋ ਤਿੰਨ ਵਾਰ ਇਹਨਾਂ ਧਮਕੀਆਂ ਦਵਾਈਆਂ ਸੀਗੀਆਂ, ਵੀ ਧਮਕੀਆਂ ਦਿੱਤੀਆਂ ਸੀ ਵੀ ਇਹ ਮੁੰਡਾ ਪਹਿਲਾਂ ਵੀ ਜੇਲ੍ਹ ਜੂਲ 'ਚ ਰਹਿ ਕੇ ਆਇਆ ਸੀਗਾ, ਜੇਲ੍ਹ ਜੂਲ 'ਚ ਪਹਿਲਾਂ ਵੀ ਰਹਿ ਕੇ ਆਇਆ ਸੀਗਾ, ਅਤੇ ਕਹਿੰਦਾ ਵੀ ਮੈਨੂੰ ਜਾਣਦੇ ਆ ਬੰਦੇ, ਮੈਨੂੰ ਸਾਰੇ ਜਾਣਦੇ, ਜੇ ਗੈਂਗਸਟਰ ਵਗੈਰਾ ਮੈਨੂੰ ਸਾਰੇ ਜਾਣਦੇ ਆ, ਮੈਂ ਤੁਹਾਡਾ ਕੋਈ ਵੀ ਨੁਕਸਾਨ ਕਰ ਸਕਦਾ, ਕੋਈ ਵੀ ਤੁਹਾਡਾ।
ਕਹਿੰਦਾ ਮੈਨੂੰ ਗੋਲੀ ਵੱਜੀ ਤੇ ਤਾਂ ਮੈਨੂੰ
ਤੇ ਕਾਰਨ ਕੀ ਹੈ?
ਕਾਰਨ ਇਹਦਾ ਬਸ ਕੋਈ ਨਹੀਂ ਵੀ ਇਹਨਾਂ ਤੋਂ ਮੈਂ ਦੁਕਾਨ ਇਹਨਾਂ ਤੋਂ ਲਈ ਸੀਗੀ ਅਤੇ ਮੈਂ ਦੁਕਾਨ ਉੱਚੀ ਕਰਕੇ ਪਾਈ, ਉਹੀ ਇਹਨਾਂ ਨੂੰ ਸਾੜ ਆ ਵੀ ਇਹਨਾਂ ਦੁਕਾਨ ਕਿਉਂ ਪਾਈ ਇੱਥੇ।
ਉਹ ਵੀ ਦੁਕਾਨ ਕਰਦਾ ਕੋਈ?
ਉਹ ਇੱਕ ਨਾਲ ਹੈਗਾ ਕਰਿਆਨੇ ਵਾਲੀ ਦੁਕਾਨ ਕਰਦਾ ਵਾ, ਉਹਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ, ਉਹ ਤਾਂ ਐਵੇਂ ਹੀ ਆ ਕੇ ਗਲ ਪੈ ਗਿਆ ਸਾਡੇ ਉਹਦੀ।
ਸੱਟਾਂ ਕਿਹਦੇ ਕਿਹਦੇ ਵੱਜੀਆਂ?
ਹਾਂਜੀ, ਸੱਟਾਂ ਇੱਕ ਮੇਰੇ ਤੇ ਸਿਰ 'ਤੇ ਵੱਜੀ ਹੈ ਅਤੇ ਇੱਕ ਮੇਰੀ ਆਹ ਲੱਤ ਵੀ ਇਹਦੇ 'ਤੇ ਵੱਜੀ ਹੈ, ਅਤੇ ਉਹਦੇ ਆਪਣੇ ਨਾਲ ਮੁੰਡਾ ਰੱਖਿਆ ਉਹਦੇ ਇੱਥੇ ਟਾਂਕੇ ਲੱਗੇ ਇੱਥੇ ਸਿਰ 'ਤੇ।
ਸੱਟਾਂ ਕਿਹਦੇ ਕਿਹਦੇ ਵੱਜੀਆਂ?
ਉਹਦੇ ਪੱਗ ਸੀਗੀ ਅਤੇ ਪੱਗ ਦਾ ਕਰਕੇ ਬਚਾਅ ਹੋ ਗਿਆ, ਨਹੀਂ ਤਾਂ ਉਹਦੇ ਸਿਰ ਬਹੁਤ ਜ਼ਿਆਦਾ ਪਾੜ ਜਾਣਾ ਸੀ।
ਕੀ ਕਾਰਨ ਕੋਈ ਨਹੀਂ ਦੱਸਦੇ ਕਿਉਂ ਮਾਰਿਆ?
ਕਾਰਨ ਕੋਈ ਨਹੀਂ, ਬਸ ਪੁਰਾਣੀ ਰੰਜਿਸ਼ ਹੀ ਹੈ ਇਹਨਾਂ ਦੇ, ਮਤਲਬ ਆਪਦੇ ਆਪ ਨੂੰ ਵੀ ਆਪਦੇ ਆਪ ਨੂੰ ਕਹਿੰਦਾ ਵੀ ਮੈਂ ਬਦਮਾਸ਼ ਹੀ ਹਾਂ, ਵੀ ਮੇਰੇ ਅੱਗੇ ਕੋਈ ਬੋਲ ਨਹੀਂ ਸਕਦਾ, ਬਦਮਾਸ਼ ਹੀ ਹਾਂ ਮੈਂ। ਅਤੇ ਆ ਕੇ ਤੁਸੀਂ ਦੇਖਿਆ ਹੀ ਆ ਵੀਡੀਓ ਵਿੱਚ ਜਿਹੜੀ ਰਿਕਾਰਡ ਹੋਈ ਉਹਦੇ ਵਿੱਚ ਤੁਸੀਂ ਦੇਖਿਆ ਹੀ ਆ ਕੇ ਗਾਲਾਂ ਕੱਢੀ ਜਾਂਦਾ ਉਹ। ਗਾਲ ਆਉਂਦਾ ਆਉਂਦਾ ਹੀ ਜਿੱਦਾਂ ਆਉਂਦਾ ਵਾ ਆ ਕੇ ਗਾਲ ਹੀ ਪੈਣ ਦੀ ਕੋਸ਼ਿਸ਼ ਕਰਦਾ ਵੀ ਇਹਨਾਂ ਦੇ ਗਲ ਹੀ ਪੈਣਾ।
ਕਿਸ ਬਹਿਸ ਕਿਸ ਗੱਲ ਤੋਂ ਹੁੰਦੀ ਹੈ?
ਬਹਿਸ ਬਸ ਇਹੀ ਗੱਲ 'ਤੇ ਹੁੰਦੀ ਆ, ਉਹ ਕਹਿੰਦਾ ਵੀ ਜਦੋਂ ਆਇਆ ਆਪਣੀ ਦੁਕਾਨ ਦੇ ਵਿੱਚ ਉਹਨੇ ਆ ਕੇ ਇਹੀ ਗੱਲ ਕਹੀ ਹੈ ਵੀ ਕਹਿੰਦਾ ਵੀ ਇਹਨਾਂ ਨੂੰ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਕੁੱਟਿਆ ਵਾ, ਇੱਕ ਵਾਰ ਇੱਕ ਵਾਰ ਪਹਿਲਾਂ ਵੀ ਇੱਕ ਦੋ ਵਾਰ ਮੇਰੀ ਛੋਟੀ ਦੁਕਾਨ ਨਾਲ ਹੁੰਦੀ ਸੀਗੀ, ਮੈਂ ਛੇ ਸੱਤ ਸਾਲ ਤੋਂ ਦੁਕਾਨ ਕਰ ਰਿਹਾ, ਉਹਦੇ ਵਿੱਚ ਮੇਰੇ ਨਾਲ ਪਹਿਲਾਂ ਵੀ ਇੱਕ ਦੋ ਵਾਰ ਲੜਿਆ ਸੀਗਾ।
ਕਾਰਨ ਤਾਂ ਹੋਊਗਾ ਕੋਈ ਲੜਨ ਦਾ।
ਕਾਰਨ ਉਹ ਇਹਨਾਂ ਦਾ ਮੁੰਡਾ ਹੈਗਾ ਸੀਗਾ ਆਪਣੇ ਨਾਲ, ਕੁਲਦੀਪ ਮੁੰਡਾ ਜਿਹੜਾ ਗੱਲ ਪੈਂਦਾ ਮੁੰਡਾ ਮੈਂ ਦੁਕਾਨ 'ਤੇ ਪਹਿਲਾਂ ਰੱਖਿਆ ਸੀਗਾ, ਉਹਨੇ ਮੇਰੀ ਦੁਕਾਨ ਤੋਂ ਚੋਰੀ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਅਤੇ ਮੈਂ ਜਦੋਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇੱਦਾਂ ਇੱਦਾਂ ਕਰਕੇ ਇਹਨੇ ਮੇਰੀ ਦੁਕਾਨ ਦੀ ਚੋਰੀ ਚੋਰੀ ਕੀਤੀ, ਬਸ ਉਹੀ ਰੰਜਿਸ਼ ਇਹਨਾਂ ਨੂੰ ਵੀ ਇਹਨੇ ਸਾਨੂੰ ਕਿਉਂ ਕਿਹਾ, ਸਾਡੀ ਬੇਇੱਜ਼ਤੀ ਹੋ ਗਈ। ਅਤੇ ਜੋ ਹੋਇਆ ਸੀਗਾ ਮੇਰੀ ਦੁਕਾਨ 'ਤੇ ਮੈਂ ਦੱਸਤਾ ਇਹਨਾਂ ਨੂੰ, ਉਹੀ ਉਦੋਂ ਰੱਖ ਕੇ ਹੁਣ ਤਾਂ ਇਹ ਕਰੀ ਜਾਂਦੇ ਵੀ ਸਾਡੀ ਬੇਇੱਜ਼ਤੀ ਹੋ ਗਈ, ਪਰ ਮੈਂ ਇਹਨਾਂ ਦੀ ਚੋਰੀ ਇਹਨਾਂ ਮੁੰਡੇ ਨੇ ਕੀਤੀ ਸੀ ਜ਼ਰੂਰ ਦੁਕਾਨ 'ਚ।
ਹਥਿਆਰ ਕੀ ਕੀ ਸੀ ਉਹਨਾਂ ਕੋਲ?
ਹਾਂਜੀ, ਹਥਿਆਰ ਫਿਲਹਾਲ ਤਾਂ ਜਦੋਂ ਆਏ ਸੀਗੇ ਉਹਨਾਂ ਦੇ ਹੱਥ 'ਚ ਤਾਂ ਮੈਂ ਇੱਦਾਂ ਨਹੀਂ, ਅੰਦਰ ਪਏ ਸੀਗੇ ਆਪਣੇ ਬੈਟ ਵਗੈਰਾ ਅਤੇ ਮੇਰੇ ਸਾਰੇ ਸਾਈਡ 'ਤੇ ਕੱਚ ਹੀ ਲੱਗਿਆ ਹੋਇਆ, ਉਹ ਹੀ ਉਹਨਾਂ ਚੱਕ ਕੇ ਸਾਡੇ ਮਾਰਿਆ।
ਹਥਿਆਰ ਕੀ ਕੀ ਸੀ?
ਅਸੀਂ ਤਾਂ ਨਹੀਂ ਲੜੇ ਕਿਉਂਕਿ ਅਸੀਂ ਤਾਂ ਬੈਠੇ ਸੀਗੇ, ਕੰਮ ਕਰ ਰਹੇ ਸੀਗੇ, ਸਾਡੇ ਅੱਗੇ ਲੈਪਟੋਪ ਵਗੈਰਾ ਪਏ ਸੀਗੇ, ਅਸੀਂ ਯਾਰ ਨੁਕਸਾਨ ਥੋੜ੍ਹਾ ਕਰਨਾ ਸੀ ਲੜ ਕੇ। ਅਤੇ ਉਹਨਾਂ ਤੋਂ ਤੁਸੀਂ ਦੇਖਿਆ ਉਹਨਾਂ ਆ ਕੇ ਚੱਕ ਕੇ ਸਾਰਾ ਕੁਝ ਉਹੀ ਸਾਡੇ ਮਤਲਬ ਨਾ ਮਾਰਤਾ।
ਕਿੰਨਾ ਕੁ ਨੁਕਸਾਨ ਹੋਇਆ?
ਕਿਆ ਓਏ।
ਹਾਂਜੀ, ਨੁਕਸਾਨ ਕਮ ਸੇ ਕਮ ਲੈਪਟੋਪ ਇੱਕ ਨਵਾਂ ਲੈਪਟੋਪ ਹੁਣੇ ਲਿਆ ਸੀ ਮੈਂ, ਉਹ ਸਾਰਾ ਟੁੱਟ ਗਿਆ, ਲੈਪਟੋਪ ਵਗੈਰਾ ਸਾਰਾ ਟੁੱਟ ਗਿਆ ਅਤੇ ਅੰਦਰ ਜਿੰਨੇ ਸ਼ੀਸ਼ੇ ਸਾਰੇ ਕੱਚ ਦੇ ਲੱਗੇ ਉਹ ਸਾਰੀਆਂ ਉਹ ਟੁੱਟ ਗਈਆਂ, ਸਮਾਨ ਸਾਰਾ ਹੋ ਗਿਆ ਉਥਲ ਪੁਥਲ ਜਿੱਦਾਂ ਲਾ ਲਓ ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਹੋਊਗਾ ਸਾਡਾ।
ਨੁਕਸਾਨ ਕਿੰਨਾ ਕੁ ਹੋਇਆ?
ਪੁਲਿਸ ਨੂੰ ਇਤਲਾਹ ਦਿੱਤੀ?
ਇਤਲਾਹ ਪੁਲਿਸ ਨੂੰ ਕਿਹਾ ਵਾ, ਦੋ ਤਿੰਨ ਵਾਰ ਫੋਨ ਲਾਏ ਵੀ ਅਸੀਂ ਆਪ ਵੀ ਕਿਹਾ ਵਾ, ਵੈਸੇ ਤਾਂ ਇੱਧਰੋਂ ਵੀ ਇਹਨਾਂ ਭੇਜਤਾ, ਇਹਨਾਂ ਵੀ ਇੱਧਰ ਭੇਜਤਾ ਸੀਗਾ ਰਿਕਾਰਡ ਵੀ ਇੱਦਾਂ ਇੱਦਾਂ ਕਰਕੇ ਮੁੰਡੇ ਦੋ ਐਡਮਿਟ ਹੋਏ ਹੋਏ ਆ ਸਾਡੇ ਤੋਂ, ਪਰ ਉਹਨਾਂ ਹਜੇ ਕੋਈ ਕਾਰਵਾਈ ਵਗੈਰਾ ਨਹੀਂ ਕੀਤੀ ਅਤੇ ਕਹਿ ਕਹਿੰਦੇ ਸੀਗੇ, ਕਹਿੰਦੇ ਆਵਾਂਗੇ, ਬਟ ਗੱਲ ਇਹ ਵੀ ਮੇਰਾ ਥੋੜ੍ਹਾ ਪਿੰਡ ਦੂਰ ਆ, ਚੱਕ ਬਾਹਮਣੀ ਆ, ਜਲੰਧਰ 'ਚ ਮੈਂ ਪੈਂਦਾ ਵਾਂ। ਇਹ ਲੋਕਲ ਇੱਥੋਂ ਦੇ ਰਹਿੰਦੇ ਆ, ਇਹਨਾਂ ਦਬਾਅ ਦਬੂਅ ਵਗੈਰਾ ਪਾਇਆ ਹੋਊਗਾ ਤਾਂ ਹੀ ਨਹੀਂ ਆਏ ਹੋਏ ਤੱਕ।